ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਅੰਦਰ ਅਸੀਂ ਗੱਲ ਕਰਾਂਗੇ ਖਾਰਿਸ਼ ਹੋਣ ਬਾਰੇ। ਲੀਵਰ ਦੀ ਗੜਬੜ ਹੋਣ ਤੇ ਸਰੀਰ ਵਿੱਚ ਕੁਝ ਖਾਸ ਸੰਕੇਤ ਨਜ਼ਰ ਆਉਂਦੇ ਹਨ। ਇਹਨਾਂ ਵਿੱਚ ਸਭ ਤੋਂ ਮੁੱਖ ਹੈ ਸਰੀਰ ਉੱਪਰ ਖਾਜ ਹੋਣਾ। ਇਹ ਰਾਤ ਦੇ ਸਮੇਂ ਬਹੁਤ ਜ਼ਿਆਦਾ ਹੁੰਦੀ ਹੈ, ਖਾਸ ਤੌਰ ਤੇ ਪੈਰਾਂ ਦੇ ਉੱਪਰ। ਲੋਕਾਂ ਦੀ ਖਰਾਬ ਅਤੇ ਵਿਗੜਦੀ ਜੀਵਨ ਸ਼ੈਲੀ ਦਾ ਸਭ ਤੋਂ ਜ਼ਿਆਦਾ ਅਸਰ ਲੀਵਰ ਤੇ ਪੈਂਦਾ ਹੈ। ਸਾਇੰਸ ਵਿੱਚ ਵੀ ਇਹ ਸਪਸ਼ਟ ਨਹੀਂ ਹੈ ਕਿ ਲੀਵਰ ਦੀ ਬਿਮਾਰੀ ਵਿੱਚ ਖਾਜ ਹੋਣ ਦਾ ਕੀ ਕਾਰਨ ਹੈ। ਹਾਲਾਂਕਿ ਇਸ ਦੇ ਬਹੁਤ ਸਾਰੇ ਹੋਰ ਵੀ ਕਾਰਨ ਹੋ ਸਕਦੇ ਹਨ ਲੀਵਰ ਦੀ ਬਿਮਾਰੀ ਤੋਂ ਬਿਨਾਂ, ਪਰ ਲੀਵਰ ਦੀ ਬਿਮਾਰੀ ਵਿੱਚ ਇਹ ਜ਼ਿਆਦਾ ਹੁੰਦੀ ਹੈ। ਗਰਭ ਅਵਸਥਾ ਦੇ ਦੌਰਾਨ ਵੀ ਖਾਜ ਦੀ ਦਿੱਕਤ ਬਹੁਤ ਸਾਰੀਆਂ ਮਹਿਲਾਵਾਂ ਨੂੰ ਆਉਂਦੀ ਹੈ। ਉਸ ਤੋਂ ਬਾਅਦ ਹਾਰਮੋਨ ਇਨਬੈਲੈਂਸ ਕਾਰਨ ਵੀ ਸਾਡੀ ਬਾਡੀ ਦੇ ਅੰਦਰ ਬਹੁਤ ਜ਼ਿਆਦਾ khujli ਹੁੰਦੀ ਹੈ। ਇਹ ਦਿੱਕਤ ਵੀ ਮਹਿਲਾਵਾਂ ਦੇ ਅੰਦਰ ਬਹੁਤ ਜ਼ਿਆਦਾ ਆਉਂਦੀ ਹੈ। ਜ਼ਰੂਰੀ ਨਹੀਂ ਹੈ ਕਿ ਜੇਕਰ ਤੁਹਾਡੇ ਖਾਜ ਹੋ ਰਹੀ ਹੈ ਤਾਂ ਤੁਹਾਡਾ ਲੀਵਰ ਹੀ ਖਰਾਬ ਹੈ, ਹੋਰ ਵੀ ਕਈ ਕਾਰਨ ਹੋ ਸਕਦੇ ਹਨ। ਪਰ ਜੇਕਰ ਤੁਹਾਡੇ ਲੀਵਰ ਵਿੱਚ ਦਿੱਕਤ ਹੋਵੇਗੀ ਤਾਂ ਵੀ ਹੀ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਹੈ। ਇਸ ਲਈ ਤੁਹਾਨੂੰ ਚੈੱਕਅਪ ਕਰਵਾਉਣਾ ਜ਼ਰੂਰੀ ਹੈ। ਤੇ ਡਾਕਟਰਾਂ ਦੇ ਅਨੁਸਾਰ ਲੀਵਰ ਦੀ ਬਿਮਾਰੀ ਪਿੱਛੇ ਸਾਡਾ ਰੋਜ਼ਾਨਾ ਦਾ ਖਾਣਾ ਪੀਣਾ ਬਹੁਤ ਵੱਡੀ ਭੂਮਿਕਾ ਨਿਭਾਉਂਦਾ ਹੈ। ਜੇਕਰ ਤੁਸੀਂ ਰੋਜ਼ਾਨਾ ਜੰਕ ਖਾਓਗੇ ਤਾਂ ਤੁਹਾਨੂੰ ਲੀਵਰ ਦੀ ਪ੍ਰੋਬਲਮ ਬਹੁਤ ਜਲਦੀ ਆਏਗੀ ਤੇ ਖਾਰਿਸ਼ ਦੀ ਪ੍ਰੋਬਲਮ ਵੀ ਆਏਗੀ। ਤੁਸੀਂ ਉੱਦਾਂ ਵੀ ਨੋਟ ਕੀਤਾ ਹੋਵੇਗਾ, ਜਿਸ ਦਿਨ ਤੁਸੀਂ ਬਹੁਤ ਜ਼ਿਆਦਾ ਖੱਟੀਆਂ ਚੀਜ਼ਾਂ ਖਾਂਦੇ ਹੋ ਜਾਂ ਫਿਰ ਬਾਹਰਲਾ ਖਾਣਾ ਖਾਂਦੇ ਹੋ, ਤੁਹਾਨੂੰ ਖਾਰਿਸ਼ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਅਤੇ ਕਈ ਵਾਰ ਤਾਂ ਤੁਹਾਡਾ ਫੇਸ ਵੀ ਖਰਾਬ ਹੋ ਜਾਂਦਾ ਹੈ। ਇਸ ਲਈ ਆਪਣੇ ਭੋਜਨ ਦੇ ਅੰਦਰ ਸਬਜ਼ੀਆਂ ਨੂੰ ਸ਼ਾਮਿਲ ਕਰੋ, ਫਲਾਂ ਨੂੰ ਸ਼ਾਮਿਲ ਕਰੋ, ਨੈਚੁਰਲ ਚੀਜ਼ਾਂ ਨੂੰ ਹਮੇਸ਼ਾ ਹੀ ਆਪਣੀ ਡਾਈਟ ਦੇ ਅੰਦਰ ਸ਼ਾਮਿਲ ਰੱਖੋ। ਆਪਣੇ ਭਾਰ ਨੂੰ ਕੰਟਰੋਲ ਦੇ ਵਿੱਚ ਰੱਖੋ, ਉਸ ਨੂੰ ਵਧਣ ਨਾ ਦਿਓ। ਸ਼ਰਾਬ ਤੋਂ ਅਤੇ ਸਿਗਰਟ ਤੋਂ ਦੂਰ ਰਹੋ। ਤੁਹਾਨੂੰ ਪਤਾ ਹੈ ਜੇਕਰ ਤੁਸੀਂ ਇਹਨਾਂ ਚੀਜ਼ਾਂ ਦੀ ਲਤ ਲਗਾਓਗੇ ਤਾਂ ਤੁਹਾਡੇ ਲੀਵਰ ਲਈ ਇਹ ਬਿਲਕੁਲ ਸਹੀ ਨਹੀਂ ਹਨ। ਮਿੱਠੇ ਜ਼ਹਿਰ ਦੀ ਤਰ੍ਹਾਂ ਹਨ, ਹੌਲੀ ਹੌਲੀ ਤੁਹਾਡੇ ਲੀਵਰ ਨੂੰ ਖਰਾਬ ਕਰਕੇ ਹੀ ਛੱਡਣਗੀਆਂ। ਜੇਕਰ ਤੁਹਾਡਾ ਭਾਰ ਬਹੁਤ ਜ਼ਿਆਦਾ ਵਧਿਆ ਹੋਇਆ ਹੈ ਤਾਂ ਉਸ ਨੂੰ ਜ਼ਰੂਰ ਹੀ ਕੰਟਰੋਲ ਵਿੱਚ ਕਰੋ, ਕਿਉਂਕਿ ਮੋਟਾਪਾ ਬਹੁਤ ਸਾਰੀਆਂ ਬਿਮਾਰੀਆਂ ਨੂੰ ਲੈ ਕੇ ਆਉਂਦਾ ਹੈ ਆਪਣੇ ਨਾਲ। ਜੇਕਰ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਮੋਟਾਪੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਨੈਚੁਰਲ ਚੀਜ਼ਾਂ ਨੂੰ ਆਪਣੀ ਡਾਈਟ ਦੇ ਅੰਦਰ ਸ਼ਾਮਿਲ ਕਰੋ, ਡੱਬਾਬੰਦ ਚੀਜ਼ਾਂ ਨੂੰ ਨਾ ਖਾਓ। ਇਹ ਸਾਡੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹਨ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ ਤੇ ਚੈਨਲ ਨੂੰ ਵੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ।